Media welfare club Ghanaur registered ਵੱਲੋਂ ਇੱਕ ਅਹਿਮ ਮੀਟਿੰਗ ਕਲੱਬ ਦੇ ਪ੍ਰਧਾਨ ਮਦਨ ਲਾਲ ਦੀ ਅਗਵਾਈ ਵਿੱਚ ਕੀਤੀ ਗਈ। ਇਸ ਮੌਕੇ ਸਰਬਸੰਮਤੀ ਦੇ ਨਾਲ ਰਾਜਿੰਦਰ ਸਿੰਘ ਮੋਹੀ ਨੂੰ ਕਲੱਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਮੌਕੇ ਤੇ ਹੀ ਕਲੱਬ ਦੇ ਪ੍ਰਧਾਨ ਰਾਜਿੰਦਰ ਸਿੰਘ ਮੋਹੀ ਨੇ ਆਪਣੀ ਕਾਰਜਕਾਰਨੀ ਘੋਸ਼ਿਤ ਕੀਤੀ, ਜਿਸ ਵਿੱਚ ਮਦਨ ਲਾਲ ਨੂੰ ਚੇਅਰਮੈਨ, ਗੁਰਸ਼ਰਨ ਸਿੰਘ ਵਿਰਕ ਨੂੰ ਸਰਪ੍ਰਸਤ, ਦਰਸ਼ਨ ਮਿੱਠਾ ਜਨਰਲ ਸਕੱਤਰ, ਹਰਵਿੰਦਰ ਸਿੰਘ ਗਗਨ ਕੈਸ਼ੀਅਰ, ਗੁਰਪ੍ਰੀਤ ਧੀਮਾਨ ਮੀਤ ਪ੍ਰਧਾਨ ਤੋਂ ਇਲਾਵਾ ਬਾਕੀ ਵੀ ਅਹੁਦੇਦਾਰਾਂ ਨੂੰ ਮੌਕੇ ਤੇ ਹੀ ਨਿਯੁਕਤ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ।
ਮੈਂ ਪੱਤਰਕਾਰ ਮਦਨ ਲਾਲ, ਚੜ੍ਹਦੀ ਕਲਾ ਟਾਈਮ ਟੀਵੀ। ਅਸੀਂ ਇੱਕ ਦੋ ਹਜ਼ਾਰ ਉੱਨੀ ਚ Media Welfare Club Ghanaur registered ਕਰਵਾਇਆ ਸੀ, ਜਿਸ ਦੀ ਗਤੀਵਿਧੀਆਂ ਲਗਾਤਾਰ ਪੰਜ ਸਾਲ ਤੋਂ ਚੱਲਦੀਆਂ ਆ ਰਹੀਆਂ। ਅਸੀਂ ਲੋਕ ਭਲਾਈ ਦੇ ਕੰਮ ਪਹਿਲਾਂ ਵੀ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ। ਅੱਜ ਅਸੀਂ ਇੱਕ ਮੀਟਿੰਗ ਸੱਦੀ ਸੀਗੀ। ਉਸ ਮੀਟਿੰਗ ਦੇ ਵਿੱਚ ਅਸੀਂ ਨਵੀਂ ਪ੍ਰਧਾਨਗੀ ਚੁਣੀ ਹੈ, ਜਿਹਦੇ 'ਚ ਰਾਜਿੰਦਰ ਸਿੰਘ ਮੋਹੀ ਨੂੰ ਪ੍ਰਧਾਨ ਬਣਾ ਕੇ ਅਸੀਂ ਨਵੀਂ ਚੋਣ ਕੀਤੀ ਹੈ ਤੇ ਅੱਗੇ ਵੀ ਅਸੀਂ ਕਲੱਬ ਵੱਲੋਂ ਬਹੁਤ ਵਧੀਆ ਗਤੀਵਿਧੀਆਂ ਕਰਦੇ ਰਹਾਂਗੇ।
ਹਾਂਜੀ, ਮੈਂ ਦਰਸ਼ਨ ਮਿੱਠਾ, ਪੱਤਰਕਾਰ, ਪੰਜਾਬੀ ਟ੍ਰਿਬਿਊਨ, ਰਾਜਪੁਰਾ, ਘਨੌਰ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਮੈਨੂੰ ਇਸ ਕਲੱਬ 'ਚ ਇਹਨਾਂ ਨੇ ਮੈਂਬਰ ਬਣਾਇਆ। ਆਪਣੇ ਸ਼੍ਰੀ ਮਦਨ ਲਾਲ ਜੀ, ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਉੱਨੀ ਤੋਂ ਇਹ ਕਲੱਬ ਗਤੀਵਿਧੀਆਂ ਕਰ ਰਿਹਾ, ਜਿਨ੍ਹਾਂ ਤੇ ਅੱਜ ਚੋਣ ਹੋਈ ਹੈ ਤੇ ਪ੍ਰਧਾਨ ਬਣਾਇਆ ਹੈ ਰਜਿੰਦਰ ਮੋਹੀ ਜੀ, ਜਿਹੜੇ ਕਿ ਬਹੁਤ ਹੀ ਸੀਨੀਅਰ ਤੇ ਸੁਲਝੇ ਹੋਏ ਪੱਤਰਕਾਰ ਹੈ। ਬਹੁਤ ਹੀ ਵਧੀਆ ਦੱਸ- ਜਿੱਦਾਂ ਕਿ ਇਹਨਾਂ ਨੇ ਦੱਸਿਆ ਤੁਹਾਨੂੰ ਕਿ ਕਲੱਬ ਸਮਾਜ ਭਲਾਈ ਦੀਆਂ ਗਤੀਵਿਧੀਆਂ ਕਰਦਾ ਰਹਿੰਦਾ ਤੇ ਅੱਗੇ ਵੀ ਕਰੇਗਾ। ਤੇ ਮੈਨੂੰ ਇਹ ਬੜੀ ਖੁਸ਼ੀ ਹੈ ਵੀ ਇਹਦੀ ਜਿਹੜੀ ਟੀਮ ਬਣਾਈ ਹੈ ਆਪਣੇ ਚੇਅਰਮੈਨ ਮਦਨ ਲਾਲ ਜੀ ਨੇ ਤੇ ਪ੍ਰਧਾਨ ਰਜਿੰਦਰ ਮੋਹੀ ਜੀ ਨੇ, ਉਹ ਵੀ ਬੜੀ ਵਧੀਆ। ਜਿਸ ਤਰ੍ਹਾਂ ਕਿ ਸਾਡੇ ਪੁਰਾਣੇ ਤੇ ਬੜੇ ਹੀ ਸੀਨੀਅਰ ਪੱਤਰਕਾਰ ਗੁਰਸ਼ਰਨ ਵਿਰਕ, ਉਹਨਾਂ ਨੂੰ ਸਰਪ੍ਰਸਤ ਲਾਇਆ ਤੇ ਖਜ਼ਾਨਚੀ ਜੋ ਹੈ ਗਗਨ, ਅ, ਸਾਡੇ ਗਗਨ ਜੀ ਹੈ, ਹਰਵਿੰਦਰ ਸਿੰਘ ਗਗਨ, ਉਹਨਾਂ ਨੂੰ ਖਜ਼ਾਨਚੀ ਲਾਇਆ। ਤੇ ਹੋਰ ਤੁਸੀਂ ਦੇਖ ਸਕਦੇ ਹੋ ਸੁਖਦੇਵ, ਇਹਨਾਂ ਨੂੰ ਵੀ ਇਹਨਾਂ ਨੇ ਵਿੱਚ ਸ਼ਾਮਲ ਕੀਤਾ ਹੈ ਤੇ ਵਧੀਆ ਟੀਮ ਹੈ। ਤੇ ਆਉਣ ਵਾਲੇ ਸਮੇਂ 'ਚ ਮੇਰਾ ਇਹਨਾਂ ਨੂੰ ਪੂਰਾ ਸਹਿਯੋਗ ਰਹੇਗਾ। ਜਿੱਥੇ ਵੀ ਡਿਊਟੀ ਲਾਣਗੇ, ਡਿਊਟੀ ਕਰਾਂਗੇ ਜੀ। ਤੇ ਸਮਾਜ ਭਲਾਈ ਦੇ ਕੰਮ 'ਚ ਜਿੱਥੇ ਵੀ ਆਵਾਜ਼ ਮਾਰਨਗੇ, ਉੱਥੇ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ ਜੀ। ਧੰਨਵਾਦ।